ਹਾਂਜੀ ਮਿੱਤਰੋ, ਅੱਜ ਤੁਹਾਨੂੰ ਜਿਹੜਾ ਆਪਾਂ ਤੌੜੇ ਦਾ ਦੇਸੀ ਜੁਗਾੜ ਲਾਇਆ ਸੀਗਾ ਆਪਾਂ ਮੱਛਰ ਭਜਾਉਣ ਵਾਸਤੇ, ਤੇ ਉਹ ਦਿਖਾਵਾਂਗੇ। ਪਹਿਲਾਂ ਤੁਸੀਂ ਚੈੱਕ ਕਰੋ, ਆਪਾਂ ਪਸ਼ੂ ਸ਼ਾਮ ਨੂੰ ਅੰਦਰ ਬੰਨ੍ਹਦੇ ਹੁੰਦੇ ਆ ਤੇ ਵੀ ਬਹੁਤ ਜ਼ਿਆਦੇ ਬਰੀਕ ਬਰੀਕ ਮੱਛਰ, ਕਿਉਂਕਿ ਹੁਣ ਮੀਂਹ ਜ਼ਿਆਦੇ ਪੈ ਰਹੇ ਆ ਤੇ ਪਸ਼ੂਆਂ ਨੂੰ ਬਹੁਤ ਹੈਰਾਨ ਕਰਦੇ ਆ ਤੇ ਬਹੁਤ ਭਰਾ ਧੂਈਆਂ ਪਾਉਂਦੇ ਆ। ਧੂਈ ਕੀ ਆ, ਥੋੜ੍ਹੇ ਟਾਈਮ ਬਾਅਦ ਮੱਚ ਕੇ ਬੁਝ ਜਾਂਦੀ ਆ, ਫੇਰ ਆਪਾਂ ਤੂੜੀ ਧਰਦੇ ਆ ਉੱਤੇ, ਉਹਦੇ ਬਾਲਣ ਗਿੱਲਾ ਧਰਦੇ ਆ, ਫੇਰ ਉਹ ਮੱਚਦੀ ਆ ਥੋੜ੍ਹਾ ਟਾਈਮ, ਫੇਰ ਉਹ ਰੁਕ ਜਾਂਦੀ ਆ। ਵਾਰ-ਵਾਰ ਆਪਾਂ ਨੂੰ ਉੱਠ ਕੇ ਧੂਈ ਪਾਉਣੀ ਪੈਂਦੀ ਹੈ। ਜੇ ਤੁਸੀਂ ਵੀ ਧੂਈ ਪਾਉਣੇ ਹੋ ਤਾਂ ਆਹ ਜੁਗਾੜ ਯਾਰ ਕਮਰੇ ਦੇ ਵਿੱਚ ਤਾਂ ਇੰਨਾ ਕੁ ਕਾਮਯਾਬ ਹੋਇਆ, ਸਾਡੀ ਦਿਓ ਗੱਲਾਂ। ਜਿਵੇਂ ਕਿ ਆਪਾਂ ਕਮਰੇ ਦੇ ਵਿੱਚ ਪਸ਼ੂ ਬੰਨ੍ਹਦੇ ਆ ਬਰਾਂਡੇ ਦੇ ਵਿੱਚ, ਤਾਂ ਇਹ ਚੀਜ਼ ਆਪਾਂ ਪਿਛਲੇ ਸਾਲ ਦਾ ਬਣਾਇਆ ਹੋਇਆ। ਥੱਲੇ ਮੋਰੀਆਂ ਕੱਢ ਲੈਣੀਆਂ ਤੇ ਤੌੜੇ ਦੇ, ਆਪਣੇ ਕੋਲੇ ਵੇਸਟ ਤੌੜੇ ਤਾਂ ਪਾਈ ਹੁੰਦੀ ਆ, ਤਾਂ ਉੱਤੇ ਕੱਢ ਲੈਣੀਆਂ। ਇਹਦੇ ਵਿੱਚ ਇੱਕ ਰੁੱਗ ਤੂੜੀ ਦਾ ਪਾ ਕੇ ਤੇ ਵਿੱਚ ਬਸ ਗੋਹੇ ਦੀ ਅੱਗ ਧਰ ਦਿਓ। ਸਾਰੀ ਰਾਤ ਥੋੜ੍ਹਾ ਥੋੜ੍ਹਾ ਕਰਕੇ ਧੁਖੀ ਜਾਣਾ, ਤੁਹਾਡੇ ਪਸ਼ੂਆਂ ਦੇ ਮੱਛਰ ਇੱਕ ਵੀ ਨਹੀਂ ਲੜੂਗਾ। ਦੇਖ ਸਕਦੇ ਹੋ ਆਪਣੇ ਪਸ਼ੂ ਖੜ੍ਹੇ, ਚੈੱਕ ਕਰ ਲਓ ਤੁਸੀਂ। ਕੇਰਾਂ ਜਦੋਂ ਪਸ਼ੂ ਬੰਨ੍ਹਦੇ ਆ ਉਦੋਂ ਆਪਾਂ ਇੱਕ ਵਾਰ ਧੂਈ ਪਾ ਕੇ ਇਹਨੂੰ ਛੱਡ ਦਿੰਦੇ ਹਾਂ ਤੇ ਮੁੜ ਕੇ ਛੱਡ ਦਿੰਦੇ ਹਾਂ ਨਾਲ ਮੱਛਰਦਾਨੀ, ਤੇ ਇਸ ਤਰ੍ਹਾਂ ਇਹ ਧੂੰਆਂ ਥੋੜ੍ਹਾ ਥੋੜ੍ਹਾ ਨਿਕਲੀ ਜਾਂਦਾ ਤੇ ਬਿਲਕੁਲ ਵੀ ਮੱਛਰ।